ਪੰਜਾਬ ਪੰਜਾਬ ਬੜੇ ਵਧੀਆ ਉਪਰਾਲਾ ਕਰਦੇ ਪਏ, ਪੰਜਾਬ ਬਚਾਉਂਦੇ ਪਏ ਆ। ਸਿਰਫ ਇੱਕੋ ਹੀ ਸਵਾਲ ਹੈ, ਪੰਜ ਸਾਲ ਆਪਾਂ ਤੁਸੀਂ ਆਪਾਂ ਫਿਰੋਜ਼ਪੁਰ ਚ ਆਪਾਂ ਆਏ, ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਪਏ, ਵਧੀਆ ਉਪਰਾਲਾ ਹੈ, ਪਰ ਸਾਨੂੰ ਇਹ ਦੱਸੋ ਵੀ ਸਾਡੇ ਫਿਰੋਜ਼ਪੁਰ ਤੁਸੀਂ ਪੰਜ ਸਾਲ ਤੁਸੀਂ ਸਾਡੇ ਮੌਜੂਦਾ ਐਮਪੀ ਹੈ, ਪੰਜਾਂ ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ।
ਪੰਜਾਬ ਉਹਨਾਂ ਤੋਂ ਉਹਨਾਂ ਤੋਂ ਬਚਾ ਰਿਹਾ ਹੈ ਜਿਨ੍ਹਾਂ ਨੇ
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ, ਤੁਹਾਨੂੰ ਧੰਨਵਾਦ, ਬਹੁਤ ਬਹੁਤ ਧੰਨਵਾਦ,
ਇਹ ਤੁਸੀਂ ਪੰਜਾਬ ਬਚਾਉਣਾ ਹੈ ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ ਕਹਿੰਦੇ, ਚਿੱਟਾ ਕਿਹਨੇ ਲੈ ਕੇ ਆਂਦਾ? ਜੇ ਤੁਸੀਂ ਕਹਿੰਦੇ ਜੀ ਅਸੀਂ ਪੰਜਾਬ ਬਚਾਉਣਾ, ਅਸੀਂ ਜਿਹੜਾ ਬੇਅਦਬੀਆਂ ਹੋਈਆਂ ਨੇ ਉਹ ਕਿਹਦੀ ਸਰਕਾਰ 'ਚ ਹੋਈਆਂ ਨੇ? ਗੈਂਗਸਟਰਵਾਦ ਆਇਆ ਉਹ ਕਿਹਨਾਂ ਦੀ ਸਰਕਾਰ 'ਚ ਆਇਆ? ਆਪਾਂ ਪੰਜਾਬ ਬਚਾਊ ਕਿਹਦੇ ਤੋਂ ਕਰਨਾ? ਰੇਤਾ ਦਾ ਜਿਹੜਾ ਘੁਟਾਲਾ ਸਾਰਾ ਕੁਝ ਹੋਇਆ ਕਿਹਨਾਂ ਦੀ ਸਰਕਾਰ 'ਚ ਹੋਇਆ? ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਇਹ ਸਿਰਫ ਇੱਕ ਛੜਯੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ, ਇਲੈਕਸ਼ਨ ਨੇੜੇ ਆ ਗਏ।
ਪਿੱਛੇ ਉਹਨਾਂ ਨੇ
ਬਹੁਤ ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਦੇ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ।
ਉਹ ਮਾਈਕ ਤਾਂ ਬੰਦ ਕਰੋ, ਉਹ ਮਾਈਕ ਤਾਂ ਬੰਦ ਕਰੋ ਪਿੱਛੋਂ।
ਕਿੰਦੇ ਤੋਂ ਬਚਾ ਰਹੇ ਆਪਾਂ ਬਾਦਲ ਸਾਹਿਬ? ਜਦੋਂ ਅਸੀਂ ਪੁੱਛਿਆ ਉਹਨਾਂ ਨੇ ਪਿੱਛੇ ਮਾਈਕ ਚੱਲਦਾ ਪਿਆ ਸੀ, ਉਹਨਾਂ ਨਾਰੇ ਲਾਣੇ ਸ਼ੁਰੂ ਕਰਤੇ।
ਤੇ ਤੇ
ਕੋਈ ਐਡਾ ਖਾਸ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਦਲ ਸਾਹਿਬ ਤੋਂ, ਕੋਈ ਐ ਫੇਕ ਹੈ ਸਾਰਾ ਕੁਝ।
ਤਾਂ ਵਰਿਆਮ ਸਿੰਘ ਜੀ, ਹੁਣੇ ਹੁਣੇ ਜਿਹੜਾ ਸੁਖਬੀਰ ਬਾਦਲ ਦਾ ਜਿਹੜਾ ਕਾਫਲਾ ਲੰਘਿਆ ਤੇ ਕੁਝ ਸਵਾਲ ਜਵਾਬ ਹੋਏ ਆ, ਤਾਂ ਕੀ ਗੱਲਬਾਤ ਹੋਈ ਹੈ ਤੁਹਾਡੀ?
ਨਾਮ ਵਰਿਆਮ ਸਿੰਘ ਜੀ। ਗੱਲਬਾਤ ਉਹਨਾਂ ਨਾਲ ਆਪਾਂ ਇੱਕੋ ਹੀ ਇੱਕ ਦੋ ਸਵਾਲ ਕੀਤੇ ਨੇ। ਪਹਿਲਾਂ ਆਪਾਂ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਪਏ, ਵਧੀਆ ਉਪਰਾਲਾ ਹੈ, ਪਰ ਸਾਨੂੰ ਇਹ ਦੱਸੋ ਵੀ ਸਾਡੇ ਫਿਰੋਜ਼ਪੁਰ ਤੁਸੀਂ ਪੰਜ ਸਾਲ ਤੁਸੀਂ ਸਾਡੇ ਮੌਜੂਦਾ ਐਮਪੀ ਹੈ, ਪੰਜਾਂ ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ। ਪਹਿਲਾ ਸਵਾਲ ਸਾਡਾ ਉਹਨਾਂ ਨੂੰ ਇਹ ਸੀ, ਉਹ ਅੱਗੋਂ ਕਹਿੰਦੇ ਵੀ ਅਸੀਂ ਪੂਰਾ ਪੰਜਾਬ ਵੇਖਣਾ ਹੁੰਦਾ ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਅਸੀਂ ਦੂਜੀ ਗੱਲ ਇਹ ਕੀਤੀ ਵੀ ਜੇ ਤੁਸੀਂ ਸਾਰਾ ਪੰਜਾਬ ਵੇਖਣਾ ਹੁੰਦਾ, ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ, ਕਿਹਦੇ ਤੋਂ ਪੰਜਾਬ ਬਚਾਉਣਾ? ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ। ਅਸੀਂ ਉਹਨਾਂ ਨੂੰ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ, ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ ਕਹਿੰਦੇ, ਚਿੱਟਾ ਕਿਹਨੇ ਲੈ ਕੇ ਆਂਦਾ? ਜੇ ਤੁਸੀਂ ਕਹਿੰਦੇ ਜੀ ਅਸੀਂ ਪੰਜਾਬ ਬਚਾਉਣਾ, ਅਸੀਂ ਜਿਹੜਾ ਬੇਅਦਬੀਆਂ ਹੋਈਆਂ ਨੇ ਉਹ ਕਿਹਦੀ ਸਰਕਾਰ 'ਚ ਹੋਈਆਂ ਨੇ? ਗੈਂਗਸਟਰਵਾਦ ਆਇਆ ਉਹ ਕਿਹਨਾਂ ਦੀ ਸਰਕਾਰ 'ਚ ਆਇਆ? ਆਪਾਂ ਪੰਜਾਬ ਬਚਾਊ ਕਿਹਦੇ ਤੋਂ ਕਰਨਾ? ਰੇਤਾ ਦਾ ਜਿਹੜਾ ਘੁਟਾਲਾ ਸਾਰਾ ਕੁਝ ਹੋਇਆ ਕਿਹਨਾਂ ਦੀ ਸਰਕਾਰ 'ਚ ਹੋਇਆ? ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਇਹ ਸਿਰਫ ਇੱਕ ਛੜਯੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ, ਇਲੈਕਸ਼ਨ ਨੇੜੇ ਆ ਗਏ ਨੇ।
ਪਿੱਛੇ ਉਹਨਾਂ ਨੇ ਨਾਰੇ ਲਾਣੇ ਸ਼ੁਰੂ ਕਰਤੇ।
ਜਦੋਂ ਅਸੀਂ ਪੁੱਛਿਆ ਉਹਨਾਂ ਨੇ ਪਿੱਛੇ ਮਾਈਕ ਚੱਲਦਾ ਪਿਆ ਸੀ, ਉਹਨਾਂ ਨਾਰੇ ਲਾਣੇ ਸ਼ੁਰੂ ਕਰਤੇ।
ਤੇ।
ਕੋਈ ਐਡਾ ਖਾਸ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਦਲ ਸਾਹਿਬ ਤੋਂ, ਕੋਈ ਐ ਫੇਕ ਹੈ ਸਾਰਾ ਕੁਝ।
ਤਾਂ ਕਿੰਨਾ ਸਮਾਂ ਹੋ ਗਿਆ ਸੁਖਬੀਰ ਬਾਦਲ ਇੱਥੇ ਨਹੀਂ ਵੜੇ ਆ ਕੇ?
ਮੈਂ ਕਹਿੰਦਾ ਜੀ ਉਹ ਤਾਂ ਗੁੰਮਸ਼ੁਦਾ, ਅਸੀਂ ਤਾਂ ਇੱਥੇ ਪੋਸਟਰ ਲਾਉਂਦੇ ਰਹੇ ਹਾਂ ਗੁੰਮਸ਼ੁਦਾ ਦੀ ਤਲਾਸ਼ ਦੇ ਵੀ ਗੁੰਮਸ਼ੁਦਾ ਰਹੇ ਨੇ, ਉਹ ਪੰਜ ਸਾਲ ਚ ਆਏ ਨਹੀਂ। ਇੱਕ ਵਾਰੀ ਆਏ ਸੀ ਜਦੋਂ ਐਮਪੀ ਬਣੇ ਸੀ, ਉਹ ਵੀ ਘੱਟ ਤੋਂ ਘੱਟ ਸਾਲ ਬਾਅਦ ਆਏ ਸੀ, ਉਹ ਵੀ ਬਾਰਿਸ਼ ਹੋ ਗਈ, ਬਾਰਿਸ਼ ਦੇ ਵਿੱਚੋਂ ਅੱਧ ਦੇ ਵਿੱਚ ਗਾਰੀ ਉਹ ਕੈਂਸਲ ਆਪਣਾ ਪ੍ਰੋਗਰਾਮ ਕਰਕੇ ਉਹ ਧੰਨਵਾਦ ਕਰਨ ਤੱਕ ਨਹੀਂ ਆਏ, ਫਿਰੋਜ਼ਪੁਰ ਵਾਸੀਆਂ ਦਾ ਧੰਨਵਾਦ ਕਰਨ ਵੀ।
ਐਮਪੀ ਕੋਟੇ ਦੇ ਵਿੱਚ ਫੰਡ ਹੁੰਦੇ ਆ, ਫਿਰੋਜ਼ਪੁਰ ਦੇ ਐਮਪੀ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਕੋਈ ਫੰਡ ਦਿੱਤਾ ਗਿਆ ਫਿਰੋਜ਼ਪੁਰ ਵਾਸੀਆਂ ਨੂੰ?
ਬਿਲਕੁਲ ਜੀ ਨਹੀਂ, ਇੱਕ ਵੀ ਫੰਡ ਨਹੀਂ ਆਇਆ ਫਿਰੋਜ਼ਪੁਰ ਨੂੰ। ਇੱਥੋਂ ਤੱਕ ਕਿ ਜਿਹੜਾ ਪੀਜੀਆਈ ਸੈਟੇਲਾਈਟ ਸੈਂਟਰ ਆਣਾ ਸੀ, ਉਹ ਇਹਨਾਂ ਦੇ ਐਮਪੀ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੋਲਾ ਪਾ ਸਕਦੇ ਸੀ, ਇਹਨਾਂ ਨੇ ਇੱਕ ਵਾਰੀ ਵੀ ਜਾ ਕੇ ਨਹੀਂ ਕਿਹਾ ਵੀ ਜਿਹੜਾ ਸਾਡਾ ਪੀਜੀਆਈ ਉਹ ਨਹੀਂ ਬਣ ਰਿਹਾ, ਉਹਨੂੰ ਬਣਾਇਆ ਜਾਵੇ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। ਨਹੀਂ ਤਾਂ ਇਹਨਾਂ ਨੂੰ ਜਾ ਕੇ ਕਹਿਣਾ ਚਾਹੀਦਾ ਸੀ ਪੀਜੀਆਈ ਬਾਰੇ ਤਾਂ ਕਮ ਸੇ ਕਮ ਜਾ ਕੇ ਕਹਿ ਸਕਦੇ ਸੀ, ਉਹ ਵੀ ਨਹੀਂ ਕਿਹਾ।
ਉਹ ਤਾਂ ਇਹ ਗੱਲ ਕਹਿ ਰਹੇ ਆ ਕਿ।
ਨਹੀਂ ਜੀ ਨਹੀਂ, ਜਿਹੜੇ ਕੇਂਦਰ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਉਹ ਤਾਂ ਚੱਕ ਕੇ ਬਠਿੰਡੇ ਲੈ ਚੱਲੇ ਸੀ, ਉਹਨਾਂ ਤੋਂ ਤਾਂ ਮਸਾਂ ਬਚਾ ਕੇ ਫਿਰੋਜ਼ਪੁਰ ਲਿਆਂਦਾ ਗਿਆ ਸੀ। ਉਹ ਤੁਸੀਂ ਲਿਆਉਣ ਦੀ ਗੱਲ ਛੱਡੋ, ਉਹ ਤਾਂ ਲੈ ਚੱਲੇ ਸੀ।